ਏ ਬਾਈ ਗੁਰਵਿੰਦਰ ਸਿੰਘ 6 ਗੁਰਚਰਨ ਟਾਲਾ ਰਵੀ ਬਰਵਾੜੀ ਇਹਨਾਂ ਨੇ ਲੈ ਲਿਆ ਫਤਿਹ ਗਰੁੱਪ ਆ ਇਹ ਫਤਿਹ ਜੇ ਕਿਸੇ ਦਾ ਨਾਮ ਭਾਈ ਇੱਧਰ ਉੱਧਰ ਬੋਲੋ ਗਿਆ ਆ ਗਈ ਬਾਈ ਕਿਹਦਾ ਕੋਈ ਪੱਛੇ ਦਾ ਹੋਰ ਨਾਮ ਦੱਸੋ ਗਿਆ ਸਾਰਿਆਂ ਦਾ ਹੀ ਧੰਨਵਾਦ ਕਰਦੇ ਆਂ ਅਸੀਂ ਹੱਪਾ ਲਾਉ ਜੀ ਵਾਹ ਜੀ ਵਾਹ ਖੁਸ਼ ਕਰਦੇ ਮਿੱਤਰੋ ਹੁਣ ਸੁਣੋ ਗੱਡੀ ਦਾ ਸਮਾਗਰ ਨਾਲ ਟਾਈਮ ਹੈ ਗੱਡੀ ਦਾ ਉੱਡਦੀ ਧੂੜ ਸੇ ਗੱਡੀ ਯਾਰ ਦੀ ਨਜ਼ਰ ਨਾ ਆਵੇ ਸਮਾਗਰ ਗਏ ਜੀ 10 ਜਮਾ 8 18 18 ਸੈਕਿੰਡ 94 ਪੁਆਇੰਟ ਦਾ ਸਮਾਂ ਕਰਕੇ ਆ ਬੱਚੇ ਮਾਰੋ ਗੱਡ ਕੇ ਦਾੜੇ ਤੇ ਦਰਸ਼ਕ ਵੀਰੋ ਇਹ ਬਰਲਾ ਜਿਹੜਾ ਅੰਦਰ ਦਾ ਬੱਚਾ ਬੱਜਿਆ ਵੀ ਇਹ ਗਰਚਨ ਸਿੰਘ ਪਿੰਡ ਅਟਾਲਾ ਚੈਨਟਾਲਾ ਗੁਰਵਿੰਦਰ ਸਿੰਘ ਸੇ ਫਦੇ ਗਰੁੱਪ ਇਹ ਸਾਡੇ ਵੱਲ ਜਿਹੜਾ ਉੱਪਰਲਾ ਬੜਾ ਵੱਜਿਆ ਇਹ ਸਰਦਾਰ ਸਖਪਾਲ ਸਿੰਘ ਹੋਰਾਂ ਦਾ ਪਿੰਡ ਰੈਲੀ ਤੋਂ ਪੱਜ ਗਿਆ ਪੱਟਦੇ ਹੀ ਦੇਖ ਲਓ ਗੁੱਲ ਵੇਖ ਲੱਗੀ ਹੋਈ